ਸਾਡੇ ਨਾਲ ਜੁੜੇ ਨੇ ਮੋਹਨ ਸਿੰਘ ਜੀ ਮਾੜੀ ਮੇਘਾ, ਜਿਹੜੇ ਕਾਂਗਰਸ ਪਾਰਟੀ ਦੇ ਹੀ ਕੌਂਸਲਰ ਦੀ ਜ਼ਿੰਮੇਵਾਰੀ ਨਿਭਾ ਚੁੱਕੇ ਨੇ। ਉਹਨਾਂ ਦੇ ਫੇਰ ਹੀ ਪਰਿਵਾਰ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਜਿਹੜੇ ਕੌਂਸਲਰ ਬਣੇ ਨੇ। ਹਾਂਜੀ ਕੌਂਸਲਰ ਸਾਹਿਬ, ਪਹਿਲੋਂ ਤਾਂ ਤੁਹਾਨੂੰ ਜਿਹੜਾ ਨਵਾਂ ਸਾਲ ਆ ਰਿਹਾ ਮੁਬਾਰਕਾਂ, ਤੇ ਜਿਹੜੇ ਦੂਜੀ ਵਾਰੀ ਕੌਂਸਲਰ ਬਣੇ ਜੇ ਸਾਡੇ ਚੈਨਲ ਰਾਹੀਂ ਕੀ ਕਹਿਣਾ ਚਾਹੁੰਦੇ?
ਮੈਂ ਪਹਿਲਾਂ ਤੇ ਸਾਰੀ ਦੇਸ਼ ਵਿਦੇਸ਼ ਸਾਰੀ ਸੰਗਤ ਨੂੰ ਲੱਖ ਲੱਖ ਨਵੇਂ ਸਾਲ ਦੀ ਵਧਾਈ ਦਿੰਦੇ ਆ। ਦੂਜਾ ਇਹ ਕਾਂਗਰਸ ਹਾਈ ਕਮਾਂਡ ਬੁਲਾਰੀਆ ਸਾਹਿਬ ਦਾ ਤਹਿ ਦਿਲੋਂ ਧੰਨਵਾਦੀ ਆ ਵੀ ਜਿਨ੍ਹਾਂ ਸਾਨੂੰ ਦੂਜੀ ਵਾਰ ਫੇਰ ਮਾਣ ਬਖਸ਼ਿਆ ਸਾਡੇ ਪਰਿਵਾਰ ਨੂੰ। ਅਸੀਂ ਉਹਨਾਂ ਦੇ ਅੱਗੇ ਵੀ ਰਿਣੀ ਆ ਤੇ ਸਦਾ ਵਾਸਤੇ ਰਿਣੀ ਰਵਾਂਗੇ।
ਕੌਂਸਲਰ ਸਾਹਿਬ, ਜਿਹੜਾ ਹਲਕਾ ਦੱਖਣੀ ਦਾ ਵੇਖਿਆ ਜਾਵੇ, ਇਹ ਐਰਕੀ 8 ਕੌਂਸਲਰ ਜਿਹੜੇ ਜਿੱਤੇ ਨੇ, ਇੱਕ ਮੁੱਢ ਬੱਝਾ ਵਾ। ਕਿੱਦਾਂ ਵੇਖ ਰਹੇ ਜੀ ਜਿਹੜਾ 2027 ਦੀ ਜਿਹੜੀ ਇਲੈਕਸ਼ਨ ਆ ਰਹੀ ਹੈ, ਕੀ ਕਹਿਣਾ ਚਾਹੁੰਦੇ
ਹੈ ਕਿ ਅੰਮ੍ਰਿਤਸਰ ਸ਼ਹਿਰ ਦਾ ਫਤਵਾ ਵੇਖ ਹੀ ਲਿਆ। ਅੱਗੇ ਵੀ ਜਦੋਂ ਸ਼ੁਰੂਆਤ ਹੁੰਦੀ ਆ, ਉਹ ਇੱਥੋਂ ਗੁਰੂ ਰਾਮਦਾਸ ਦੀ ਨਗਰੀ ਤੋਂ ਹੀ ਹੁੰਦੀ ਹੈ। ਇੱਕ ਤੇ ਗੁਰੂ ਰਾਮਦਾਸ ਦੀ ਨਗਰੀ ਨੇ ਕਾਂਗਰਸ ਦਾ ਮੇਅਰ ਬਣਨ ਜਾ ਰਿਹਾ ਤੇ ਆਉਣ ਵਾਲੀ 27 ਦਾ ਆਟੋਮੈਟਿਕ ਹੀ ਮੁੱਢ ਬੱਝ ਗਿਆ ਕਿ ਆਉਣ ਵਾਲੀ ਸਰਕਾਰ ਜਿਹੜੀ ਉਹ ਕਾਂਗਰਸ ਦੀ।
ਤੇ ਆਪਣੇ ਵਾਰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ, ਜਿਨ੍ਹਾਂ ਦੇ ਵੋਟਰਾਂ ਸਪੋਰਟਰਾਂ ਨੂੰ ਕੀ ਕਹਿਣਾ?
41 ਨੰਬਰ ਵਾਰਡ ਨੂੰ ਜਿਹੜੇ ਵੀ ਵੋਟਰ ਸਪੋਰਟਰ ਜਿਨ੍ਹਾਂ ਨੇ ਸਾਨੂੰ ਦੂਜੀ ਵਾਰ ਮਾਣ ਬਖਸ਼ਿਆ, ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਭਾਵੇਂ ਰਾਤ ਦਿਨੇ ਸੇਵਾ ਦੇ ਵਿੱਚ ਹਾਜ਼ਰ ਹਾਂ। ਸਾਡਾ ਪਰਿਵਾਰ ਸਾਰਾ ਹੀ, ਬਲਜੀਤ ਸਿੰਘ ਡੇਅਰੀ ਵਾਲਿਆ, ਡਾਕਟਰ ਸਰਬਜੀਤ ਸਿੰਘ ਭੁੱਲਰ ਆ, ਸਾਡੀ ਸਮੁੱਚੀ ਟੀਮ ਆ ਵਾਰਡ ਨੰਬਰ 42 ਦੀ। ਸਾਡੇ ਪਰਿਵਾਰ ਵਾਂਗੂ ਉਹਨਾਂ ਨੇ, ਜੇ ਅਸੀਂ ਕੀਤਾ ਕੰਮ ਪਰਿਵਾਰ ਵਾਂਗੂ, ਤਾਂ ਉਹਨਾਂ ਨੇ ਵੀ ਸਾਨੂੰ ਪਰਿਵਾਰ ਵਾਂਗੂ ਵੋਟਾਂ ਦੇ ਕੇ ਨਵਾਜਿਆ। ਤੇ ਫਿਰ ਦੂਜੀ ਵਾਰ ਤੁਹਾਡੀ ਭੈਣ, ਤੁਹਾਡੀ ਧੀ ਸੁਖਵਿੰਦਰ ਕੌਰ ਨੂੰ, ਸਾਡੇ ਪਰਿਵਾਰ ਨੂੰ ਫੇਰ ਮੇਰੀ ਮਿਸਿਜ਼ ਨੂੰ ਦੇ ਕੇ ਤੇ ਨਵਾਜਿਆ।
ਇਹ ਜੀ ਮੋਹਨ ਸਿੰਘ ਜੀ ਮਾੜੀ ਮੇਘਾ, ਜਿਹੜੇ ਦੂਜੀ ਵਾਰੀ ਪਰਿਵਾਰ ਇਹਨਾਂ ਦੇ ਕੌਂਸਲਰ ਜਿੱਤੇ ਨੇ, ਤੇ ਜਿਹੜੇ ਇਹਨਾਂ ਨੇ ਕਿਹਾ ਜੀ ਮੇਰੇ ਵਾਰਡ ਜਿਹੜੀ ਹੈ ਇੱਕ ਮੇਰਾ ਪਰਿਵਾਰ ਆ, ਇਹਨਾਂ ਦੇ ਸਪੋਰਟਰ ਵੀ ਜਿਹੜੇ ਉਹ ਵੀ ਪਰਿਵਾਰ ਆ, ਜਿਨ੍ਹਾਂ ਨੇ ਇਹਨਾਂ ਦੇ ਨਾਲ ਸਹਿਯੋਗ ਦਿੱਤਾ ਉਹ ਵੀ ਪਰਿਵਾਰ ਆ। ਤੇ ਆਪਾਂ ਇਦਾਂ ਹੀ ਮੁਲਾਕਾਤ ਕਰਦੇ ਰਵਾਂਗੇ। ਧੰਨਵਾਦ।